ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ ਤੇ ਇਧਰੋਂ ਲਾਈਵ 'ਚ Instagram ਤੇ ਵੀ ਕਰਦੇ ਹਾਂ ਜੀ ਤੁਹਾਡਾ welcome. ਆਪਣੇ ਕੋਲ ਸੂਟ ਆ ਗਏ ਜੇ ਬਹੁਤ ਹੀ ਪਿਆਰੇ ਪਿਆਰੇ ਸੋਹਣੇ ਸੋਹਣੇ, ਜਿਹੜੇ ਆਉਣਗੇ ਕਾਟਨ ਦੇ ਸੂਟ ਤੇ ਨਾਲ ਬਾਟਮ ਆਉਣਗੀਆਂ ਪਲੇਨ, ਕੁਝ ਪ੍ਰਿੰਟਡ, ਤੇ ਨਾਲ ਦੁਪੱਟੇ ਆਉਣਗੇ ਕਾਟਨ ਦੇ ਤੇ ਹਾਫ ਪਿਓਰ ਦੇ ਵੀ ਵਿੱਚ।
ਹੂੰ ਕਾਟਨ ਦੇ ਹੀ।
ਆਜੋ ਪਹਿਲਾ ਸੂਟ ਵਿਖਾਉਣੇ ਤੁਹਾਨੂੰ, ਕਰਦੇ ਹਾਂ ਸ਼ੁਰੂ, ਕਰੋ ਚੈੱਕ ਯਾਰੀ।
ਵੈਸੇ ਬਹੁਤ ਸੋਹਣੀ ਲਾਈਨਾਂ ਵਾਲੇ ਪ੍ਰਿੰਟ ਵਿੱਚ ਸੂਟ ਆ ਤੇ ਇਹਦਾ ਵੀ ਨੈਕ ਬਣਿਆ ਵਾ, ਨੈਕ ਤੇ ਵਰਕ ਹੋਇਆ ਵਾ,
ਬਹੁਤ ਪਿਆਰਾ ਫਰੋਜੀ ਕਲਰ ਦੇ ਵਿੱਚ ਸੂਟ ਜੇ, ਨੈਕ ਦੇ ਉੱਤੇ ਸਾਰਾ ਜਿਹੜਾ ਵਰਕ ਹੋਇਆ ਜੇ ਇਹਦੇ, ਵੀ ਨੈਕ, ਬਾਟਮ ਹੈਗੀ ਚੈੱਕ ਇਹਦੇ ਨਾਲ ਕਾਟਨ ਦੀ, ਤੇ ਲੈਂਥ ਜਿਹੜੀ ਇਹਨਾਂ ਦੀ ਜੇ ਬਤਾਲੀ ਚੁਤਾਲੀ ਲੈਂਥ ਰੈਡੀ ਹੁੰਦੀ ਜੇ।
ਵੀ ਨੈਕ ਬਣਿਆ। ਤੇ ਆ ਇਹਦੀ ਚੈੱਕ ਬਾਟਮ ਆਊਗੀ ਕਾਟਨ।
ਇਹਦਾ ਤੁਸੀਂ ਸੂਟ ਵੀ ਬਣਾ ਸਕਦੇ, ਫਰੋਕ ਜੋ ਮਰਜ਼ੀ ਬਣਾ ਸਕਦੇ ਜੇ।
ਤੇ ਅੱਗੇ ਆ ਗਿਆ ਦੁਪੱਟਾ ਮਤਲਬ ਕਾਟਨ ਦਾ ਪ੍ਰਿੰਟਡ, ਬਹੁਤ ਸੋਹਣਾ ਪ੍ਰਿੰਟ ਬਣਿਆ ਵਾ।
ਦੁਪੱਟਾ ਆ ਗਿਆ ਇਹਦੇ ਨਾਲ ਕਾਟਨ ਦਾ, ਮਲ ਕਾਟਨ ਦਾ।
ਹਾਂਜੀ, ਦੁਪੱਟਾ।
ਇਹ ਤੁਹਾਨੂੰ ਤਾਂ ਕਰੀ ਸੂਟ ਬਣਾਇਆ। ਇਹ ਤੁਹਾਨੂੰ ਮਿਲ ਜਾਣਗੇ ਜੇ ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ। ਪੇਮੈਂਟ ਰਹੂਗੀ online advance, cash on delivery ਜਿਹੜੀ ਨਹੀਂ ਹੈਗੀ। ਇੱਧਰ ਫੜਾਈ ਜਾ ਤਾਂ
ਅੱਜ
ਲਓ ਜੀ, ਦੂਜਾ ਸੂਟ ਖੋਲ ਦਿਓ ਜੀ। ਆਹ ਲਓ ਜੀ, ਇਹਦੇ ਵਿੱਚ ਕਲਰ ਆਪਸ਼ਨ ਆ ਗਈ ਜੇ।
ਤੇ ਹੁਣ ਇਹਦੇ ਵਿੱਚ ਹੀ ਆ ਗਿਆ ਦੂਜਾ ਕਲਰ,
ਦੂਜਾ ਕਲਰ ਆ ਗਿਆ ਪਿੰਕ, ਤੇ ਇਹਦੇ ਨਾਲ ਬਾਟਮ ਜਿਹੜੀ ਆ ਉਹ ਵੀ ਇਹਦੀ ਆ ਗਈ ਨਾਲ ਹੀ pink.
Same check ਦੁਪੱਟਾ ਉਹਦੇ ਬਣੀ ਆ bottom।
Same same suit same ਹੀ ਨੇ, ਕੱਪੜਾ ਵੀ ਸੇਮ ਆ, ਪ੍ਰਿੰਟ ਚੇਂਜ ਆ, ਕਲਰ ਚੇਂਜ ਆ।
ਹਾਂਜੀ, ਕਲਰ ਚੇਂਜ ਨੇ, ਕਲਰ ਚੇਂਜ ਆ। ਤੇ ਦੁਪੱਟਾ ਇਹਦਾ ਏਦਾਂ ਕਾਟਨ ਦਾ ਆਊਗਾ ਪ੍ਰਿੰਟਡ। ਤੇ ਅੱਜ ਪੂਰਾ ਸੂਟ।
ਬਹੁਤ ਹੀ ਪਿਆਰਾ ਸੂਟ ਆ, ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ।
ਤੇ ਇਹਦਾ ਨੈਕਸਟ ਕਲਰ
ਇਹਦੇ ਵਿੱਚ ਆ ਗਿਆ ਤੀਜਾ ਕਲਰ,
ਔਰੇਂਜ ਕਲਰ, ਪੀਚ
ਇਹ ਆ ਗਿਆ ਔਰੰਜ, ਨਹੀਂ peach, peach Peach shade ਆ ਗਈ, ਨਾਲ ਆ ਗਈ ਬਾਟਮ ਇਹਦੇ, ਸ਼ਰਟ ਆ ਗਈ ਲਾਈਨਾਂ ਵਾਲੀ ਤੇ ਦੁਪੱਟਾ ਆ ਗਿਆ ਨਾਲ ਇਹਦੇ ਕਾਟਨ ਦਾ ਸੇਮ ਪ੍ਰਿੰਟ ਦਾ।
peach. ਤੇ ਬਹੁਤ ਸੋਹਣਾ ਦੁਪੱਟਾ ਇਹਦਾ। ਹਾਂਜੀ,
ਤੇ ਇਹ ਤੁਹਾਨੂੰ ਮਿਲਣਗੇ ਜੇ ਸਿਰਫ ਤੇ ਸਿਰਫ ਛੇ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ, ਸ਼ਿਪਿੰਗ ਆਊਗੀ ਫ੍ਰੀ ਇਹਨਾਂ ਦੇ ਵਿੱਚ। ਲਓ ਜੀ, ਨੈਕਸਟ ਜਿਹੜਾ ਇਹ ਵੀ ਕਰ ਲਓ ਚੈੱਕ।
ਆ ਸੂਟ ਤੇ ਆ ਫਲਾਵਰ ਦੇ ਵਿੱਚ ਕਢਾਈ ਆਊਗੀ ਧਾਗੇ ਦਾ।
ਆ ਲਓ ਜੀ, ਇਹ ਆ ਗਿਆ ਸ਼ਰਟ, ਇਹ ਪ੍ਰਿੰਟ ਆ ਗਿਆ ਫਲਾਵਰ, ਫਲਾਵਰ ਦੇ ਉੱਤੇ ਆਊਗੀ ਕਢਾਈ ਇਹਦੇ ਹੋਈ, ਨਾਟ ਨਾਟ ਕਹਿੰਦੇ ਸ਼ਾਇਦ ਇਹਨੂੰ।
ਤੇ ਆ ਦੀ ਆਊਗੀ ਪਲੇਨ ਬਾਟਮ,
ਪਲੇਨ ਆ ਗਈ ਬਾਟਮ ਤੇ ਦੁਪੱਟਾ ਬਹੁਤ ਸੋਹਣਾ ਜਿਹਦੇ ਨਾਲ, ਦੁਪੱਟਾ ਖੋਲ ਕੇ ਦਿਖਾ ਦੇ। ਕਾਟਨ ਦਾ ਹੀ ਦੁਪੱਟਾ ਜੇ ਨਾਲ, ਸੇਮ ਕੰਟਰਾਸਟ ਦਾ, ਸੇਮ ਕਲਰ ਦਾ।
ਆ ਜੀ ਇਹਦਾ ਦੁਪੱਟਾ।
ਆ ਜੇ ਜੀ ਖੁੱਲਾ ਡੁੱਲਾ ਦੁਪੱਟਾ ਇਹਦਾ। ਇਹ ਵੀ ਸੇਮ ਰੇਟ ਜੇ ਛੇ ਸੌ ਤੇ ਪੰਜਾਹ ਰੁਪਈਏ, ਸ਼ਿਪਿੰਗ ਫ੍ਰੀ ਜੇ ਇਹਨਾਂ ਦੀ ਵੀ। ਅੱਜ ਸਾਡੀ ਸਾਰੀ ਟੀਮ ਜਿਹੜੀ ਆ ਪੂਰੇ ਜੋਰਾਂ ਸ਼ੋਰਾਂ ਤੇ ਲੱਗੀ ਅੱਜ। ਇੱਧਰ ਅਨਹਦ ਵੀ ਹੈਲਪ ਕਰਨ ਡਿਆ ਪੂਰੀ, ਇੱਧਰ ਇੱਧਰ ਮੈਡਮ ਸਾਡੇ ਵੀ ਇੱਕ ਲਾਈਵ ਆ, ਇੱਧਰ ਵੀ ਪਿੱਛੇ ਲਾਈਵ ਆ, ਇੱਧਰ ਵਿੰਦਰ ਸੂਟ ਜੋੜਨ ਡਿਆ। ਇਹ ਸਾਰੇ ਆਪਾਂ ਵੀਡੀਓ ਬਣਾਉਣ ਡਏ, ਪੂਰਾ ਅੱਜ ਜ਼ੋਰ ਲੱਗਣ ਡਿਆ ਸਾਰੀ ਟੀਮ ਦਾ।
ਅੱਗੇ ਆ ਗਿਆ ਮੋਰ ਪੰਖੇ ਕਲਰ।
ਹਾਂਜੀ,
ਇਹਦੇ ਵਿੱਚ ਸ਼ੀਸ਼ੇ ਦਾ ਕੰਮ ਹੋਇਆ, ਮਿਰਰ ਲੱਗੇ ਆ ਤੇ ਨਾਲ ਹਾਂ ਕਢਾਈ ਹੋਈ ਆ।
ਮਿਰਰ ਵਰਕ ਹੋਇਆ ਇਹਦੇ ਵਿੱਚ, ਕਢਾਈ ਹੋਈ ਆ, ਪ੍ਰਿੰਟ ਬਹੁਤ ਪਿਆਰਾ ਜੇ ਤੇ ਬਾਟਮ ਜਿਹੜੀ ਆ ਉਹ ਵੀ ਬਹੁਤ ਜ਼ਿਆਦਾ ਸੋਹਣੀ ਇਹਦੇ ਨਾਲ।
ਤੇ ਅੱਗੇ ਆ ਇਹਦੀ ਬਾਟਮ,
ਸੈਲਫ ਦੀ ਬਾਟਮ ਆ ਗਈ ਕਾਟਨ ਦੀ ਤੇ ਕਾਟਨ ਦਾ ਹੀ ਇਹਦੇ ਨਾਲ ਆ ਗਿਆ ਦੁਪੱਟਾ।
ਦੁਪੱਟਾ ਸੇਮ ਉਦਾਂ ਹੀ
ਖੋਲ ਦੇ ਦੁਪੱਟਾ, ਖੋਲ ਦੇ ਹਾਂ।
ਖੋਲਣਾ।
ਆ ਲਓ ਜੀ, ਦੁਪੱਟਾ ਆ ਗਿਆ ਜੇ ਕਾਟਨ ਦਾ, ਬਹੁਤ ਪਿਆਰਾ ਪ੍ਰਿੰਟ ਜੇ।
ਆ ਜੀਗਾ ਦੁਪੱਟਾ, ਬਹੁਤ ਸੋਹਣਾ ਸੌਫਟ ਹੈ ਦੁਪੱਟਾ।
ਤੇ ਰੇਟ ਕੀ ਇਹਨਾਂ ਦਾ? ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਏ।
ਅੱਗੇ ਆ ਗਿਆ ਗਾਜਰੀ ਸ਼ੇਡ,
ਆ ਲਓ ਜੀ, ਇਹ ਵੀ ਕਰੋ ਚੈੱਕ ਜਰੀ।
ਸ਼ਰਟ ਪੀਸ, Then neck ਦੀ ਪੱਟੀ ਬਣੀ ਜੇ, ਇਹਦੇ ਵਿੱਚ ਵੀ ਸੇਮ ਮਿਰਰ ਵਰਕ ਹੋਇਆ ਜੇ।
ਨੈਕ ਦੇ ਉੱਤੇ ਪੱਟੀ ਜੇ, ਨਾਲ ਇਹਦੇ ਮਿਰਰ ਵਰਕ ਜੇ, ਕਢਾਈ ਹੋਈ ਸਾਰੇ ਸੂਟ ਦੇ ਉੱਤੇ। ਇਧਰ ਬਾਹਾਂ ਦੇ ਉੱਤੇ ਡਿਜ਼ਾਈਨ ਆ ਤੇ ਸੇਮ ਡਿਜ਼ਾਈਨ ਇਹਦਾ ਘੇਰੇ ਦੇ ਉੱਤੇ ਆ।
ਇਹਦੇ ਬਾਹਾਂ ਡਿਜ਼ਾਈਨ ਆਊਗਾ ਇਹਦੀ ਤੇ ਇਹਦੀ ਪਲੇਨ ਆਊਗੀ ਬਾਟਮ
ਬਾਟਮ ਪਲੇਨ ਤੇ ਦੁਪੱਟਾ ਇਹਦੇ ਨਾਲ ਆ ਗਿਆ ਕੋਟਾ ਡੋਰੀਆ ਦਾ,
ਔਰ ਡੋਰੇ ਦਾ ਆਊਗਾ ਦੁਪੱਟਾ। ਦੁਪੱਟਾ ਬਹੁਤ ਸੋਹਣਾ ਬਣਿਆ ਨਾ।
ਇਹਦਾ ਰੇਟ ਵੀ ਸੇਮ।
Same same.
ਹਾਂਜੀ, ਦੁਪੱਟਾ
ਲਓ ਜੀ, ਇਹ ਵੀ ਆ ਗਿਆ ਜੀ ਛੇ ਸੌ ਪੰਜਾਹ ਰੁਪਈਆਂ ਦੇ ਵਿੱਚ ਕੋਟਾ ਡੋਰੀਆ ਦੁਪੱਟੇ ਦੇ ਨਾਲ।
ਕਲਰ ਬਹੁਤ ਸੋਹਣਾ ਵਾ। ਤੇ ਇਹਦੇ ਵਿੱਚ ਆ ਗਿਆ ਨੈਕਸਟ ਕਲਰ, ਪਿੰਕ ਕਲਰ ਆ ਗਿਆ।
ਆ ਲਓ ਜੀ, ਆ ਲਓ ਜੀ, ਅੱਗੇ ਆ ਗਿਆ ਪਿੰਕ ਕਲਰ।
ਸ਼ਰਟ ਪੀਸ,
ਪਿੰਕ ਦੇ ਵਿੱਚ ਆ ਗਈ ਬਾਟਮ ਆ ਗਈ ਇਹਦੇ ਨਾਲ ਸੇਮ ਪਿੰਕ ਕਲਰ ਦੀ ਤੇ ਦੁਪੱਟਾ ਜਿਹੜਾ ਜੇ ਉਹ ਵੀ ਆ ਗਿਆ ਸੇਮ ਨਾਲ ਇਹਦੇ ਪਿੰਕ ਕਲਰ ਦਾ, ਕੋਟਾ ਡੋਰੀਆ ਦਾ ਦੁਪੱਟਾ ਪ੍ਰਿੰਟਡ।
ਬਾਟਮ ਤੇ ਆ ਜੇ ਦੁਪੱਟਾ ਇਹਦਾ ਕੋਟਾ ਡੋਰੇ ਦਾ ਇਹਦਾ ਵੀ ਦੁਪੱਟਾ। ਹਾਂਜੀ
ਇਹ ਸੂਟ ਚੁੱਕੀ ਇੱਧਰ ਬਣਿਆ ਇਦਾਂ ਕਿ ਦਿਖਾ ਦਿਆ ਕਰਨਾ ਇਦਾਂ, ਹਾਂ ਇਦਾਂ।
ਹਾਂਜੀ।
ਆ ਲਓ ਜੀ, ਇਹ ਵੀ ਸੇਮ ਰੇਂਜ ਸੇਮ ਰੇਟ ਜੇ ਛੇ ਸੌ ਪੰਜਾਹ ਰੁਪਈਆਂ ਦੇ ਵਿੱਚ।
ਹੁਣ ਆਊਗੀ ਕਢਾਈ, ਨੈਕ ਦੇ ਉੱਤੇ ਕਢਾਈ ਆਊਗੀ।
ਨੈਕ ਦੇ ਉੱਤੇ ਇਹਨਾਂ ਸੂਟਾਂ ਦੀਆਂ ਤੁਸੀਂ ਫਰੋਕ ਜਿੱਦਾਂ ਮਰਜ਼ੀ ਬਣਾ ਸਕਦੇ ਜੇ, ਡਿਜ਼ਾਈਨ ਕਰਾ ਸਕਦੇ ਜੇ, ਕਿਉਂਕਿ ਇਹਨਾਂ ਦੇ ਸਿਰਫ ਨੈਕ ਦੇ ਉੱਤੇ ਹੀ ਆ ਸਾਰਾ ਹੀ।
ਹਾਂਜੀ, ਇਹ ਨੈਕ ਉੱਤੇ ਆਊਗਾ ਡਿਜ਼ਾਈਨ ਤੇ ਇਹਦੀ ਆਊਗੀ ਬਾਟਮ,
ਪ੍ਰਿੰਟਡ ਬਾਟਮ ਆ ਗਈ ਤੇ ਨਾਲ ਪ੍ਰਿੰਟਡ ਹੀ ਦੁਪੱਟਾ ਜੇ ਇਹਦੇ।
ਆ ਜਿਹਦਾ ਦੁਪੱਟਾ ਕਾਟਨ ਦਾ ਆਊਗਾ ਦੁਪੱਟਾ।
ਲਓ ਬਈ, ਦੁਪੱਟਾ ਆ ਗਿਆ ਜੇ ਨਾਲ ਇਹਦੇ ਕਾਟਨ ਦਾ ਤੇ ਬਹੁਤ ਜ਼ਿਆਦਾ ਸੋਹਣਾ ਜਿਹੜਾ ਜੇ ਸੂਟ ਹੈ, ਕਲਰ ਵੀ ਬਹੁਤ ਜ਼ਿਆਦਾ ਪਿਆਰਾ ਆ ਤੇ ਰੇਟ ਜਿਹੜਾ ਜੇ ਉਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਆ।
ਹਾਂਜੀ,
ਆ ਲਓ ਜੀ, ਆ ਵੀ ਕਰੋ ਚੈੱਕ, ਇਹਦੇ ਵੀ ਨੈਕ ਦੇ ਉੱਤੇ ਬਹੁਤ ਸੋਹਣਾ ਡਿਜ਼ਾਈਨ ਹੈ।
ਅੱਛਾ, ਨੈਕ ਤੇ ਬਣੀ ਪੱਟੀ ਬਹੁਤ ਸੋਹਣੀ, ਨਾਲ ਵਰਕ ਹੋਇਆ ਵਾ।
ਔਰ ਨੈਕ ਦੇ ਉੱਤੇ ਆ ਗਈ ਪੱਟੀ, ਇਹਦੇ ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਜੇ। ਤੇ ਬਾਟਮ ਜਿਹੜੀ ਜੇ ਇਹਦੇ ਵਿੱਚ ਸੈਲਫ ਦੀ ਕਾਟਨ ਦੀ।
ਆ ਜੀ ਇਹਦੀ ਬਾਟਮ, ਆ ਜੀ ਦਾ ਦੁਪੱਟਾ। ਦੁਪੱਟਾ ਬਹੁਤ ਸੋਹਣਾ, ਬੜਾ ਸੌਫਟ ਹੈ ਦੁਪੱਟਾ, ਕੱਪੜਾ ਬੜਾ ਸੌਫਟ ਆ।
ਆ ਲਓ ਜੀ, ਪ੍ਰਿੰਟ ਦੁਪੱਟਾ ਜੇ ਬਹੁਤ ਹੀ ਪਿਆਰਾ। ਇਹ ਸਾਰੇ ਜਿਹੜੇ ਅੱਜ ਜਿੰਨੇ ਵੀ ਸੂਟ ਤੁਸੀਂ ਵੇਖਣ ਡਏ ਜੇ, ਇਹਨਾਂ ਦੀ ਰੇਟ ਤੇ ਰੇਂਜ ਜਿਹੜੀ ਜੇ ਸੇਮ ਹੀ ਆ, ਛੇ ਸੌ ਤੇ ਪੰਜਾਹ ਰੁਪਈਏ। ਸ਼ਿਪਿੰਗ ਫ੍ਰੀ ਹੈ ਇਹਨਾਂ ਦੇ ਵਿੱਚ। ਪੇਮੈਂਟ ਜਿਹੜੀ ਆ ਉਹ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਤੁਹਾਨੂੰ ਪਤਾ ਆਪਾਂ ਕਰਦੇ ਨਹੀਂਗੇ।
ਆ ਸ਼ਰਟ ਪੀਸ ਤੇ ਬਹੁਤ ਸੋਹਣੇ ਸਟੋਨ ਲੱਗੇ ਨੇ।
ਇਹਦਾ ਡਿਜ਼ਾਈਨ ਇਦਾਂ ਹੀ ਹੈ ਕਿ ਦੂਜੀ ਤਰ੍ਹਾਂ ਹੈ? ਪ੍ਰਿੰਟ ਜਿਹੜਾ ਅੰਬੀਆਂ ਠਾਹ ਨੂੰ ਕਿ ਤਾਂ ਨੂੰ, ਇਹ ਵੀ ਉਹਦੇ ਵਾਂਗੂ ਨਾ ਹੋ ਜੇ।
ਹਾਂ, ਸਹੀ ਕਿਹਾ ਵੀਰ ਜੀ।
ਸਹੀ ਪਕੜੇ ਹਨ
ਸੂਟ ਦੀ ਚਟਨੀ ਬਣਾਓਗੇ ਫਿਰ?
ਹੈ?
ਅੰਬੀਆਂ ਦੀ ਚਟਨੀ ਬਣਾਈ ਫਿਰ।
ਅੰਬੀਆਂ ਦੀ ਚਟਨੀ ਬਣਾ ਦਾਂਗੇ ਯਾਰ। ਇਸ ਸੂਟ ਦੀ ਚਟਨੀ ਜਿੱਦ ਜਿੱਦ ਕੋ ਗਿਆ ਉਹਨੇ ਪਾ ਪਾ ਕੇ ਚਟਨੀ ਬਣਾ ਦੇਣੀ ਉਹਦੀ।
ਪਲੇਨ ਬਾਟਮ ਇਹਦੀ ਕਹਿੰਦਾ ਇਹਨੇ ਕਿੱਥੇ ਗੱਲ ਫੜੀ ਜਾ ਕੇ। ਤੇ ਆਊਗਾ ਦੁਪੱਟਾ ਇਹਦਾ,
ਜਿਹੜੇ ਕਸਟਮਰ ਕੋ ਜਾਊਗਾ ਉਹਨੇ ਪਾ ਪਾ ਕੇ ਪਾ ਪਾ ਕੇ ਗਰਮੀਆਂ 'ਚ ਉਹਦੀ ਬਣਾ ਚਟਨੀ ਦੇਣੀ।
ਆ ਇਹਦਾ ਦੁਪੱਟਾ
ਦੁਪੱਟਾ ਕਰੋ ਚੈੱਕ ਬਈ ਇਹਦਾ, ਸੋਹਣਾ ਜਿਹਾ ਦੁਪੱਟਾ ਤੇ ਸੋਹਣਾ ਜਿਹਾ ਸੂਟ। ਕਲਰ ਹੈਗਾ ਜੇ ਪੀਚ ਦਾ, ਬਾਬਾ ਲਾਈਟ ਬਾਬਾ ਸ਼ੇਡ।
ਬਹੁਤ ਸੋਹਣਾ ਕਲਰ। ਹੂੰ ਆ ਜੀ ਇਹ ਨੈਕ ਤੇ ਆਊਗਾ ਡਿਜ਼ਾਈਨ
ਆ ਲਓ ਜੀ, ਇਹ ਕਲਰ ਕਿਹੜਾ ਆ? ਬਲੂ,
ਬੈਂਗ
ਨਹੀਂ,
ਬੈਂਗਣੀ ਸ਼ੇਡ,
ਪਾਪਾ।
ਪਰਪਲ।
ਬੈਂਗਣੀ ਸ਼ੇਡ,
ਬੈਂਗਣੀ ਸ਼ੇਡ ਕਿ ਪਰਪਲ ਆ?
ਹੂੰ।
ਪਰਪਲ ਹੀ ਕਹਿ ਲਓ।
ਪਰਪਲ ਸ਼ੇਡ ਲਓ ਜੀ,
ਤੇ ਇਹਦੇ ਬਹੁਤ ਸੋਹਣਾ ਆ ਘੇਰੇ ਤੇ ਆਊਗਾ, ਆ ਬਾਵਾਂ ਤੇ ਆਊਗਾ,
ਬਹੁਤ ਪਿਆਰਾ ਡਿਜ਼ਾਈਨ। ਹਾਂ,
ਲਾਈਨਾਂ ਵਾਲਾ ਬਣਿਆ ਡਿਜ਼ਾਈਨ ਨਾਲ ਪ੍ਰਿੰਟਡ।
ਇਹਦੇ ਨਾਲ ਬਾਟਮ ਆ ਗਈ ਪ੍ਰਿੰਟਡ
ਨਾਲ ਆ ਜੀ ਦੀ ਬਾਟਮ ਬਹੁਤ ਸੋਹਣਾ ਕਲਰ ਆ।
ਤੇ ਦੁਪੱਟਾ ਆ ਗਿਆ ਇਹਦੇ ਨਾਲ ਕਾਟਨ ਦਾ।
ਆ ਜੀ ਦੁਪੱਟਾ, ਆ ਜੀ ਆ ਦੁਪੱਟਾ ਇਹਦਾ।
ਲਓ ਵੀ, ਇਹ ਵੀ ਸੇਮ ਰੇਟ ਸੇਮ ਰੇਂਜ ਦੇ ਵਿੱਚ ਜੇ, ਚੈੱਕ ਕਰ ਲਓ।
ਨਹੀਂ, ਵਾਈਨ ਨਹੀਂ ਹੈ ਜੀ, ਪਰਪਲ ਕਲਰ।
ਅੱਛਾ, ਆ ਜੀ ਨੈਕ ਤੇ ਡਿਜ਼ਾਈਨ ਆਊਗਾ,
ਆ ਲਓ ਜੀ, ਆ ਵੀ ਕਰੋ ਚੈੱਕ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਬਹੁਤ ਪਿਆਰਾ ਸਟੱਫ ਤੇ ਦੁਪੱਟਾ ਆ ਗਿਆ ਇਹਦੇ ਨਾਲ ਹਾਫ ਪਿਓਰ ਦਾ।
ਮਸਟਰਡ ਕਲਰ ਆ। ਅੱਛਾ, ਆ ਜੀ ਦੀ ਬਾਟਮ ਪ੍ਰਿੰਟਡ ਬਾਟਮ ਆਊਗੀ
ਬਾਟਮ ਪ੍ਰਿੰਟਡ ਹੈ, ਬਹੁਤ ਜ਼ਿਆਦਾ ਸੋਹਣੀ ਇਹਦੀ।
ਤੇ ਦੁਪੱਟਾ ਬਹੁਤ ਸੋਹਣਾ।
ਇਹਨੂੰ ਤੁਸੀਂ ਇਹਨਾਂ ਸੂਟਾਂ ਨੂੰ ਡਿਜ਼ਾਈਨ ਕਰਾ ਸਕਦੇ ਜੇ ਜਿੱਦਾਂ ਮਰਜ਼ੀ, ਬਾਟਮ ਦੇ ਨਾਲ ਕਟਿੰਗ ਕੁਟਿੰਗ ਲਾ ਕੇ, ਬਹੁਤ ਘੈਂਟ ਜੀ ਇਹਨਾਂ ਦੀ।
ਹੂੰ ਆ ਜੀ ਦੁਪੱਟਾ ਦਾ ਹਾਫ ਪਿਓਰ ਦਾ ਡਾਈ ਦਾ ਦੁਪੱਟਾ।
ਦੁਪੱਟਾ ਹਾਫ ਪਿਓਰ ਦਾ, ਟਾਈ ਐਂਡ ਡਾਈ ਦਾ, ਡਬਲ ਸ਼ੇਡ ਦਾ।
ਤੇ ਇਹਦੇ ਵਿੱਚ ਆ ਗਿਆ ਨੈਕਸਟ ਕਲਰ।
ਆ ਤੇ ਆਊਗਾ ਨੈਕ ਉੱਤੇ।
ਅੱਗੇ ਆ ਗਿਆ ਕਲਰ, ਕਲਰ ਆ ਗਿਆ ਲਾਈਟ ਗ੍ਰੀਨ, ਮਹਿੰਦੀਆ ਸ਼ੇਡ ਹਨਾ,
ਲਾਈਟ ਗ੍ਰੀਨ। ਆ ਜੀ ਆਊਗਾ ਬਾਟਮ।
ਮਹਿੰਦੀਆ ਸ਼ੇਡ। ਬਾਟਮ ਆ ਗਈ ਇਹਦੇ ਨਾਲ ਪ੍ਰਿੰਟ ਕੱਢ ਦੋ,
ਆ ਜੀ ਦਾ ਦੁਪੱਟਾ ਹਾਫ ਪਿਓਰ ਦਾ,
ਹਾਂ ਪਿਓਰ ਦਾ ਆ ਗਿਆ ਇਹਦੇ ਨਾਲ ਦੁਪੱਟਾ।
ਟਾਈ ਐਂਡ ਟਾਈ ਦਾ ਦੁਪੱਟਾ। ਇਹਦੇ ਨੈਕ ਤੇ ਵੀ ਪੱਟੀ ਲੱਗੀ ਆਊਗੀ, ਉਹ ਨੈਕ ਕਹਿੰਦੇ ਨੈਕ ਤੇ ਵੀ ਲੱਗੀ ਆਊਗੀ ਤੇ ਘੇਰੇ ਤੇ ਵੀ।
ਇਹਦੇ ਵੀ ਨੈਕ ਦੇ ਉੱਤੇ ਡਿਜ਼ਾਈਨ ਜੇ, ਘੇਰੇ ਨੈਕ ਤੇ ਵੀ ਆ, ਘੇਰੇ ਤੇ ਵੀ ਆ।
ਹਾਂ,
ਹਾਂਜੀ, ਇਹ ਵੀ ਤੁਹਾਨੂੰ ਸੇਮ ਰੇਟ ਸੇਮ ਰੇਂਜ ਦੇ ਵਿੱਚ ਮਿਲ ਜੂਗਾ ਜੇ ਛੇ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ।
ਇਹਦੇ ਵਿੱਚ ਆ ਇਹਦੇ ਵਿੱਚ ਆ ਗਿਆ ਵਾਈਨ ਕਲਰ।
ਲਓ ਵੀ ਇਹ ਆ ਗਿਆ ਜੇ ਆਪਣੇ ਕੋਲ ਵਾਈਨ ਸ਼ੇਡ, ਬਹੁਤ ਹੀ ਪਿਆਰੀ ਸ਼ੇਡ ਜੇ।
ਇਹ ਡਿਜ਼ਾਈਨ ਚੇਂਜ ਆ।
ਆਪਾਂ ਅੰਗਨਵਾੜੀ।
ਹਾਂ, ਇਹ ਵੀ ਆਪਾਂ ਸੇਮ ਰੇਟ 'ਚ ਪਾਤੇ ਅੱਜ ਆਪਾਂ।
ਆ ਨੈਕ ਤੇ ਆਊਗਾ ਇਹਦੇ ਡਿਜ਼ਾਈਨ, ਘੇਰੇ ਤੇ, ਬਾਹਾਂ ਤੇ।
ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਜੇ, ਸਟੱਫ ਬਹੁਤ ਜ਼ਿਆਦਾ ਘੈਂਟ ਹੈ ਇਹਨਾਂ ਦਾ।
ਵਾਈਨ ਕਲਰ ਆ। ਤੇ ਇਹਦੇ ਬੈਕ ਤੇ ਵੀ ਇਦਾਂ ਹੀ ਆਊਗਾ,
ਹਾਂ, ਤੇ ਬਾਟਮ ਆਊਗੀ ਪਲੇਨ ਇਹਦੇ ਨਾਲ,
ਪਲੇਨ ਆਊਗੀ ਬਾਟਮ ਤੇ ਦੁਪੱਟੇ ਤੇ ਪੱਟੀ ਲੱਗੀ।
ਤੇ ਦੁਪੱਟਾ ਆਊਗਾ ਹਾਫ ਪਿਓਰ ਤੇ ਪੱਟੀ ਦਾ ਵਰਕ ਜੇ ਇਹਦੇ ਚਾਰੇ ਕਾਰਨਰ ਦੇ ਉੱਤੇ।
ਅੱਛਾ, ਫੋਰ ਸਾਈਡ ਦੇ ਪੱਟੀ,
ਪ੍ਰਾਈਜ਼ ਇਹਦਾ ਹੈਗਾ ਜੀ ਸਾਢੇ ਛੇ ਸੌ ਰੁਪਏ ਜੀ।
ਆ ਲਓ ਜੀ, ਦੁਪੱਟਾ ਜਿਹੜਾ ਜੇ ਹਾਫ
ਫੋਰ ਸਾਈਡ ਤੇ ਪੱਟੀ ਲੱਗੀ ਆਊਗੀ ਇਹਦੇ।
ਛੇ ਸੌ ਪੰਜਾਹ ਰੁਪਏ ਪ੍ਰਾਈਜ਼ ਇਹਦਾ।
ਪਿਓਰ ਦਾ, ਬਹੁਤ ਟੌਪ ਦੀ ਕੁਆਲਿਟੀ ਜੇ ਦੁਪੱਟੇ ਦੀ ਵੀ। ਤੇ ਸੇਮ ਰੇਟ ਜੇ ਇਹਨਾਂ ਦਾ ਅੱਜ ਮਾਰਕੀਟ ਪ੍ਰਾਈਸ ਜਿਹੜਾ ਇਹਨਾਂ ਦਾ ਸਾਢੇ ਅੱਠ ਸੌ ਰੁਪਈਆ ਹੋ ਗਿਆ ਜੇ, ਆਪਣੇ ਕੋਲ ਸਿਰਫ ਛੇ ਸੌ ਪੰਜਾਹ ਰੁਪਈਆਂ ਦੇ ਵਿੱਚ ਹੈ। ਡਿਜ਼ਾਈਨ ਤੇ ਸੇਮ ਹੀ ਹੈ, ਬਸ ਪ੍ਰਿੰਟ ਤੇ ਫਰਕ ਹੈ।
ਹਾਂ, ਕਲਰ ਹੀ ਚੇਂਜ ਆ।
ਬਸ ਕਲਰ ਦਾ ਫਰਕ ਆ, ਕਲਰ ਹੀ ਪ੍ਰਿੰਟ ਵੀ ਸੇਮ ਹੀ ਹੈ ਸਾਰਾ।
ਤੇ ਆਹ ਦਾ ਦੁਪੱਟਾ,
ਆ ਮੋਰ ਪੰਖੀਆ ਕਲਰ ਤੇ ਬਹੁਤ ਜ਼ਿਆਦਾ ਸੋਹਣਾ ਇਹਦਾ, ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਇਸ ਕਲਰ ਦੀ, ਸਪੈਸ਼ਲੀ ਸਪੈਸ਼ਲ ਡਿਮਾਂਡ ਰਹਿੰਦੀ।
ਇਹਦੇ ਵਿੱਚ
ਮੂੰਗੀਆ ਆ ਗਿਆ ਕਲਰ ਅੱਗੇ,
ਇਹਦੀ ਬਾਟਮ ਤੇ ਦਾ ਦੁਪੱਟਾ।
ਇਹ ਵੀ ਬਹੁਤ ਜ਼ਿਆਦਾ ਸੋਹਣਾ ਜੇ, ਦੁਪੱਟਾ ਬਹੁਤ ਘੈਂਟ ਜੇ ਇਹਦਾ ਵੀ। ਤੇ ਇਸ ਤੋਂ ਬਾਅਦ ਆ ਵੀ ਦੇ ਦੇ ਸੂਟ, ਆ ਵੀ ਇਹ ਵੀ ਦੇ ਦੇ, ਦੋ ਹੀ ਰਹਿ ਗਏ ਬਸ।
ਹਾਂ,
ਇਹ ਵੀ ਇਹ ਵੀ ਆਪਾਂ ਪਾ ਦਈਏ same rate same range.
ਆਹ ਪ੍ਰਿੰਟਡ ਸੂਟ ਤੇ ਉੱਤੇ ਆਊਗਾ ਵਰਕ, ਆਹ ਤੇ ਕਢਾਈ ਹੋਈ ਜੀ ਉੱਤੇ।
ਪਿੰਕ ਪਿੰਕ ਹੈ ਨਾ, ਪਿੰਕ ਕਲਰ ਦੀ ਆ ਗਈ ਸ਼ਰਟ ਇਹਦੀ, ਸਾਰੀ ਸ਼ਰਟ ਦੇ ਉੱਤੇ ਕਢਾਈ ਜੇ, ਘੇਰੇ ਦੇ ਉੱਤੇ ਜਿਹੜੀ ਜੇ ਲੈਸ ਲੱਗੀ ਨਾਲ ਇਹਦੇ, ਤੇ ਬਾਟਮ ਇਹਦੀ ਆਊਗੀ ਪਲੇਨ।
ਹਾਂਜੀ, ਪਲੇਨ ਆ ਜੇ ਇਹਦੇ ਬਾਟਮ ਪਲੇਨ। ਇਹਦਾ ਨਾਲ ਦੁਪੱਟਾ ਆਊਗਾ ਹਾਫ ਪਿਓਰ ਦਾ, ਡਬਲ ਸਾਈਡ ਲੈਸ ਲੱਗੀ ਆ, ਉਹ ਪੱਟੀ ਲੱਗੀ ਆਊਗੀ ਇਹਦੇ, ਏਦਾਂ ਪੱਟੀ ਲੱਗੀ ਆਊਗੀ।
ਆ ਲਓ ਜੀ, ਇਹਦੇ ਵੀ ਸੇਮ ਉਦਾਂ ਹੀ ਪੱਟੀ ਆ ਜਾਊਗੀ। ਦੁਪੱਟਾ ਜਿਹੜਾ ਜੇ ਹਾਫ ਪਿਓਰ ਦਾ ਇਹਦੇ ਨਾਲ ਵੀ, ਤੇ ਇਹਨੂੰ ਵੀ ਸਾਰੇ ਪਿਓਰ ਦਾ ਕਹਿ ਕੇ ਹੀ ਸੇਲ ਕਰਦੇ ਆ, ਕਿਉਂਕਿ ਕੁਆਲਿਟੀ ਬੜੀ ਟੌਪ ਦੀ ਦੁਪੱਟੇ ਦੀ।
ਤੇ ਇਹਦੇ ਵਿੱਚ ਬਹੁਤ ਸੋਹਣਾ ਕਲਰ ਜਿਹੜੇ ਬਾਵਾ ਕਲਰ।
ਇਹਦੇ ਵਿੱਚ ਦੂਜਾ ਕਲਰ ਆ ਗਿਆ ਜੇ
ਅੱਛਾ, ਸ਼ਰਟ ਪੀਸ, ਬਾਟਮ।
ਖੋਲ ਦੇ।
ਤੇ ਨਾਲ ਦੁਪੱਟਾ। ਇਹ ਵੀ ਇਹਦੇ ਵਿੱਚ ਦੋ ਕਲਰ ਨੇ, ਇੱਕ ਪਹਿਲਾਂ ਤੁਹਾਨੂੰ ਦਿਖਾ ਦਿੱਤਾ, ਇੱਕ ਇਹ ਆ ਗਿਆ।
Thank you ਜੀ, thank you.
ਆ ਲਓ ਜੀ, ਇਹ ਵੀ ਆ ਗਿਆ ਚਿਕਨ ਦੇ ਵਿੱਚ। ਇਹ ਆ ਗਈ ਚਿਕਨ ਦੀ ਸ਼ਰਟ, ਬਹੁਤ ਜ਼ਿਆਦਾ ਸੋਹਣੀ ਸ਼ਰਟ ਚਿਕਨ ਦੀ
ਫਰੰਟ ਸਾਈਡ ਦੀ ਆਊਗੀ
ਸਾਰੀ ਜਿਹੜੀ ਜੇ ਪ੍ਰਿੰਟ ਹੈ ਨਾਲ ਇਹਦੇ, ਤੇ ਆ ਇਹਦੀਆਂ ਨਾਲ ਬਾਹਾਂ ਤੇ ਇਹਦੇ ਨਾਲ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਜੇ, ਬਹੁਤ ਪਿਆਰਾ ਜੀ।
ਬਾਵਾਂ ਪਲੇਨ ਇਹਦੀ ਆਊਗੀ ਬਾਟਮ ਤੇ ਚਿਕਨ ਦਾ ਹੀ ਦੁਪੱਟਾ ਆਊਗਾ।
ਪਲੇਨ ਬਾਟਮ ਆ ਗਈ। ਹਾਂਜੀ, ਦੁਪੱਟਾ ਬਹੁਤ ਜ਼ਿਆਦਾ ਸੋਹਣਾ ਜਿਹਦਾ ਵੀ।
ਆ ਜੀ ਦਾ ਦੁਪੱਟਾ।
ਆ ਲਓ ਜੀ, ਆ ਆ ਗਿਆ ਦੁਪੱਟਾ ਇਹਦਾ। ਇਹ ਵੀ ਸੇਮ ਰੇਟ ਜੇ, ਸੇਮ ਰੇਂਜ ਜੇ।
ਆ ਨੈਕ ਤੇ ਪੱਟੀ ਆਊਗੀ, ਬਹੁਤ ਸੋਹਣਾ।
ਨੈਕ ਤੇ ਪੱਟੀ ਤੇ ਇਹਦੇ ਥੱਲੇ ਆ ਜਾਊਗਾ ਘੇਰੇ ਦੇ ਉੱਤੇ ਇਦਾਂ ਹੀ ਬਣਿਆ ਡਿਜ਼ਾਈਨ ਸਾਰਾ, ਤੇ ਨਾਲ ਇਹਦੇ ਆ ਜਾਊਗਾ ਬਾਹਾਂ ਦੇ ਉੱਤੇ ਡਿਜ਼ਾਈਨ ਆ ਵਾਲਾ, ਤੇ ਆ ਆ ਜਾਊਗੀ ਸੈਲਫ ਦੀ ਇਹਦੀ ਬਾਟਮ।
ਆ ਜੀ ਇਹਦੀ ਬਾਟਮ। ਹਾਂ, ਸਲਫ ਦੀ ਆਊਗੀ ਇਹਦੀ ਬਾਟਮ।
ਤੇ ਦੁਪੱਟਾ ਜਿਹੜਾ ਜੇ ਪ੍ਰਿੰਟ ਇਹਦਾ ਬਹੁਤ ਜ਼ਿਆਦਾ ਸੋਹਣਾ ਜੇ, ਡਿਜੀਟਲ ਪ੍ਰਿੰਟ ਦੁਪੱਟਾ ਜੇ।
ਆ ਜੀ ਦੁਪੱਟਾ
ਆ ਲਓ ਜੀ, ਆ ਆ ਗਿਆ ਜੇ ਦੁਪੱਟਾ ਇਹਦਾ ਡਿਜੀਟਲ, ਬਹੁਤ ਜ਼ਿਆਦਾ ਸੋਹਣਾ ਦੁਪੱਟਾ। ਸੇਮ ਰੇਟ ਜੇ ਵੀ ਸਾਰੇ ਛੇ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦੇ ਨਾਲ।
ਪਿੰਕ ਕਲਰ ਦੇ ਵਿੱਚ।
ਅੱਜ ਜਿੰਨਾ ਵੀ ਆਪਣੇ ਕੋਲ ਹੈਗਾ ਸੀਗਾ ਸਟਾਕ, ਆਪਾਂ ਸਾਰਾ ਸੇਮ ਰੇਟ 'ਚ ਪਾਤਾ।
ਅੱਗੇ ਆ ਗਿਆ ਫਰੋਜ਼ੀ ਕਲਰ, ਸਕਾਈ ਕਲਰ। ਹਾਂ,
ਫਰੋਜੀ, ਲਾਈਟ ਫਰੋਜੀ ਸ਼ੇਡ ਆ, ਬਹੁਤ ਜ਼ਿਆਦਾ ਸੋਹਣੀ। ਇਹਦੇ ਵੀ ਇਦਾਂ ਹੀ ਬਾਹਾਂ ਦੇ ਉੱਤੇ ਡਿਜ਼ਾਈਨ ਆ ਜਾਣਾ ਤੇ ਬਾਟਮ ਆ ਜਾਣੀ ਸੈਲਫ ਪ੍ਰਿੰਟ ਦੀ ਇਹਦੇ ਵਿੱਚ।
ਹੂੰ
ਆ ਲਓ ਜੀ, ਇਹ ਕਾਟਨ ਆ, ਇਹਨੂੰ ਮਸਲੀਨ ਨਾ ਕਸਟਮਰ ਸਮਝੇ, ਕਾਟਨ ਹੈ ਜੀ ਇਹ। ਬੇਸ ਜਿਹੜੇ ਨੇ ਨਾ ਸਾਰੇ ਕਾਟਨ ਦੇ ਆਉਂਦੇ ਆ, ਕੋਈ ਮਸਲੀਨ ਕਾਟਨ ਆ ਜਾਂਦੀ ਆ, ਕੋਈ ਕਾਟਨ ਆ ਜਾਂਦੀ ਆ, ਬੇਸ ਸਾਰਾ ਹੀ ਕਾਟਨ ਦਾ ਜਿਹਦਾ।
ਦੁਪੱਟਾ ਵੀ ਆ ਜੀ ਇਹਦਾ ਦੁਪੱਟਾ।
ਆ ਲਓ ਜੀ, ਦੁਪੱਟਾ ਬਹੁਤ ਸੋਹਣਾ ਜਿਹਦਾ। ਤੇ ਇਹਦੇ ਵਿੱਚ ਹੁਣ ਆ ਗਿਆ ਜੀ ਆਪਣੇ ਕੋ ਮਸਲੀਨ ਦਾ ਸੂਟ। ਇਹ ਹੈ ਤਾਂ ਮਹਿੰਗੀ ਰੇਂਜ ਆ, ਪਰ ਹੁਣ ਆਪਾਂ ਸੇਮ ਰੇਟ 'ਚ ਹੀ ਪਾ ਦਿੰਨੇ ਆ। ਇੱਕੋ ਪੀਸ ਰਹਿ ਗਿਆ ਆਪਣੇ ਕੋਲ। ਇਹ ਪੂਰਾ ਆਲ ਓਵਰ ਪ੍ਰਿੰਟਡ ਸੂਟ ਜੇ ਸਾਰਾ ਹੀ।
ਹਾਂ, ਆਲ ਓਵਰ ਸੂਟ,
ਹਾਂ, ਇਹਦਾ ਬੇਸ ਹੈਗਾ ਜੇ ਮਸਲੀਨ ਦਾ ਤੇ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਜਿਹਦੇ ਨਾਲ ਡਿਜੀਟਲ ਪ੍ਰਿੰਟ ਦੇ ਵਿੱਚ।
ਦੁਪੱਟਾ ਵੀ ਮਸਲੀਨ ਕਾਟਨ ਦਾ ਦੁਪੱਟਾ।
ਆ ਲਓ ਜੀ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਜੀ ਇਹਦਾ।
ਵੈਸੇ ਲਾਈਨਿੰਗ ਦੀ ਲੋੜ ਨਹੀਂ ਪਊਗੀ ਇਹਨੂੰ।
ਹਾਂ, ਇਹਨੂੰ ਨਹੀਂ ਲੋੜ ਲਾਈਨਿੰਗ ਦੀ, ਪਰ ਫੈਬਰਿਕ ਜਿਹੜਾ ਆ ਇਹਦਾ ਮਸਲੀਨ ਦਾ ਜੇ।
ਹਾਂ, ਦੁਪੱਟਾ ਬਹੁਤ ਸੋਹਣਾ ਦਾ।
ਹਾਂ, ਆ ਪ੍ਰੈਸ ਵੀ ਨਹੀਂ ਹੋਣੀ।
ਹੂੰ ਪ੍ਰੈਸ ਦੀ ਵੀ ਨਹੀਂ ਪੈਣੀ।
ਹਾਂ ਹਾਂ
ਆ ਲਓ ਜੀ, ਇਹ ਆ ਗਏ ਜੈਪੁਰੀ ਸੂਟ।
ਆ ਨੈਕ ਤੇ ਆਊਗਾ ਡਿਜ਼ਾਈਨ।
ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਨੈਕ ਦਾ।
ਹੂੰ ਕਲਰ ਹੀ ਬਹੁਤ ਸੋਹਣਾ ਤੇ ਆ ਘੇਰੇ ਤੇ ਆਊਗਾ,
ਹਾਂਜੀ, ਤੇ ਇਹਦੇ ਨਾਲ ਆਊਗੀ ਬਾਟਮ ਪਲੇਨ ਤੇ
ਪਲੇਨ ਆਊਗੀ ਤੇ ਦੁਪੱਟਾ ਹੀ ਬਹੁਤ ਸੋਹਣਾ ਆਊਗਾ ਨਾ ਕਾਟਨ ਦਾ।
ਹਾਂਜੀ,
ਆ ਜਾਓ ਦੁਪੱਟਾ।
ਆਹ ਲਓ ਜੀ, ਦੁਪੱਟਾ ਆ ਗਿਆ ਜੇ ਜੈਪੁਰੀ ਘੈਂਟ ਦੁਪੱਟਾ। ਤੇ ਇਹ ਹੀ ਜੇ ਸਾਡੇ ਕੋਲ ਕਾਟਨ ਦਾ ਸਟਾਕ ਹੈ, ਸੋਹਣੇ ਸੋਹਣੇ ਸੂਟ ਤੇ ਘੈਂਟ ਘੈਂਟ ਸੂਟ, ਜਿਨ੍ਹਾਂ ਦਾ ਰੇਟ ਹੀ ਅੱਜ ਦਾ ਛੇ ਸੌ ਪੰਜਾਹ ਰੁਪਈਏ। ਤੇ ਇੱਧਰ ਆਪਾਂ ਇੰਸਟਾਗ੍ਰਾਮ ਲਾਈਵ ਵੀ ਹੋਏ ਹਾਂ, ਇੰਸਟਾਗ੍ਰਾਮ ਵਾਲਿਆਂ ਦਾ ਵੀ ਧੰਨਵਾਦ ਲਾਈਵ 'ਚ ਜੁੜਨ ਵਾਸਤੇ, ਤੇ ਇੱਧਰ ਸਾਡੀ YouTube family ਦਾ ਵੀ ਧੰਨਵਾਦ ਲਾਈਵ 'ਚ ਜੁੜਨ ਵਾਸਤੇ, ਤੇ ਇੱਧਰ ਸਾਡੀ ਸਾਰੀ ਟੀਮ ਦਾ ਧੰਨਵਾਦ ਜਿਹੜੀ ਇੰਨੀ ਮਿਹਨਤ ਕਰਨ ਲਈ ਮਗਰ। ਤੇ ਇਦਾਂ ਹੀ ਹੋਰ ਨਵਾਂ ਸਟਾਕ ਤੇ ਨਵੀਂ ਵੀਡੀਓ ਵੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਵੇਂ ਬਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।